ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜਿਓ ਤੁਸੀਂ, ਮੈਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਇਸ ਸਮੇਂ ਦੀ ਵੱਡੀ ਖਬਰ ਬਿਕਰਮ ਮਜੀਠੀਆ ਨਾਲ ਜੁੜੀ ਹੋਈ ਹੈ। ਤਾਂ ਬਿਕਰਮ ਮਜੀਠੀਆ ਨੂੰ ਵਕੀਲ ਮਿਲ ਕੇ ਆਏ ਨੇ, ਤਾਂ ਵਕੀਲਾਂ ਵੱਲੋਂ ਮੁਲਾਕਾਤ ਕੀਤੀ ਗਈ ਹੈ ਤੇ ਮੌਕੇ ਤੇ ਹਾਲਾਤਾਂ ਦਾ ਵੀ ਜਿਹੜਾ ਉਹ ਦੇਖਿਆ ਗਿਆ। ਤਾਂ ਦੱਸ ਦਈਏ ਕਿ ਬਿਕਰਮ ਮਜੀਠੀਆ ਨੂੰ ਅੱਜ ਸਵੇਰੇ ਹੀ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ ਤੇ ਵਿਜੀਲੈਂਸ ਵੱਲੋਂ ਜਿਹੜੀ ਆ ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਉਧਰ ਬਿਕਰਮ ਮਜੀਠੀਆ ਦੇ ਵਕੀਲ ਆ ਜਿਹੜੇ ਉਹ ਮੌਕੇ ਤੇ ਪਹੁੰਚੇ ਅਤੇ ਕੋਰਟ ਦੇ ਜਿਹੜੇ ਆਦੇਸ਼ ਤੋਂ ਬਾਅਦ ਉਹਨਾਂ ਨੇ ਵਿਜੀਲੈਂਸ ਦਫ਼ਤਰ ਜਾ ਕੇ ਬਿਕਰਮ ਮਜੀਠੀਆ ਨਾਲ ਗੱਲਬਾਤ ਕੀਤੀ ਗਈ ਹੈ ਤੇ ਉੱਥੇ ਹੀ ਵੱਡੇ ਸਵਾਲ ਵੀ ਖੜੇ ਕੀਤੇ ਗਏ ਆ ਇਸ ਗ੍ਰਿਫਤਾਰੀ ਨੂੰ ਲੈ ਕੇ। ਤਾਂ ਹੁਣੇ ਹੁਣੇ ਬਿਕਰਮ ਮਜੀਠੀਆ ਨਾਲ ਮੁਲਾਕਾਤ ਕਰਕੇ ਆਏ ਨੇ akali dal ਦੇ ਬੁਲਾਰੇ ਅਤੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ। ਤਾਂ ਉਹਨਾਂ ਵੱਲੋਂ ਕਈ ਵੱਡੇ ਦੋਸ਼ ਵੀ ਆ ਜਿਹੜੇ ਲਗਾਏ ਗਏ, ਤਾਂ ਵੱਡੇ ਸਵਾਲ ਵੀ ਖੜੇ ਕੀਤੇ ਜਾ ਰਹੇ ਆ। ਜਿੱਥੇ ਇੱਕ ਪਾਸੇ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਪੂਰੀ ਸਿਆਸਤ ਗਰਮਾਈ ਹੋਈ ਆ, ਤਾਂ ਦੂਜੇ ਪਾਸੇ ਸ਼੍ਰੋਮਣੀ akali dal ਦੇ ਲੀਡਰਾਂ ਵੱਲੋਂ ਵੱਡੇ ਸਵਾਲ ਆ ਜਿਹੜੇ ਇਸ ਗ੍ਰਿਫਤਾਰੀ ਤੇ ਚੁੱਕੇ ਜਾ ਰਹੇ ਆ ਤੇ ਸਰਕਾਰ ਨੂੰ ਘੇਰਿਆ ਜਾ ਰਿਹਾ, ਤਾਂ ਵਿਜੀਲੈਂਸ ਤੇ ਵੀ ਜਿਹੜੇ ਆ ਸਵਾਲ ਜਿਹੜੇ ਆ ਖੜੇ ਕੀਤੇ ਜਾ ਰਹੇ। ਤਾਂ ਉਧਰ ਬਿਕਰਮ ਮਜੀਠੀਆ ਦੇ ਵਕੀਲ ਹੈ ਜੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਤੇ ਵਕੀਲ ਹੈ ਜਿਹੜੇ ਬਾਕੀ ਨੇ ਉਹ ਮਿਲ ਕੇ ਆਏ ਨੇ ਤੇ ਸਾਰੇ ਗੱਲਬਾਤ ਉਹਨਾਂ ਨੇ ਸਾਂਝੀ ਕੀਤੀ ਹੈ ਕਿ ਕੀ ਕੁਝ ਅੰਦਰ ਹੋ ਰਿਹਾ ਤੇ ਕੱਪੜੇ ਵਗੈਰਾ ਉਹ ਜਿਹੜੇ ਆ ਸੌਂਪੇ ਗਏ ਆ ਬਿਕਰਮ ਮਜੀਠੀਆ ਨੂੰ। ਤਾਂ ਜੇਕਰ ਦੇਖਿਆ ਜਾਵੇ ਕਿ ਬਿਕਰਮ ਮਜੀਠੀਆ ਤੇ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕਰ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਜਿਵੇਂ ਹੀ FIR ਦਰਜ ਹੁੰਦੀ ਆ ਤਾਂ ਵੱਖ-ਵੱਖ ਜਿਹੜੇ ਆ ਜਾਂਚ ਪੜਤਾਲ ਕੀਤੀ ਜਾਂਦੀ ਆ। ਸਾਰੀਆਂ ਤਸਵੀਰਾਂ ਤੁਸੀਂ ਸਵੇਰ ਤੋਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਬਿਕਰਮ ਮਜੀਠੀਆ ਜਿਹੜੇ ਆ ਉਹ ਜਿਹੜੇ ਵਿਜੀਲੈਂਸ ਦੇ ਅਧਿਕਾਰੀਆਂ ਨਾਲ ਜਿਹੜੇ ਆ ਬਹਿਸ ਦੇ ਨਜ਼ਰ ਵੀ ਆਉਂਦੇ ਆ। ਤਾਂ ਉਸ ਤੋਂ ਬਾਅਦ ਗ੍ਰਿਫਤਾਰੀ ਹੁੰਦੀ ਆ, ਤਾਂ ਗ੍ਰਿਫਤਾਰੀ ਦਰਮਿਆਨ ਵੀ ਕਈ ਵੱਡੇ ਦਾਅਵੇ ਜਿਹੜੇ ਆ ਠੋਕਦੇ ਆ ਬਿਕਰਮ ਮਜੀਠੀਆ। ਤਾਂ ਉਧਰ ਹੁਣੇ ਹੁਣੇ ਮੁਲਾਕਾਤ ਕਰਕੇ ਆਏ ਨੇ ਅਰਸ਼ਦੀਪ ਸਿੰਘ ਕਲੇਰ, ਕੀ ਕੁਝ ਕਹਿ ਰਹੇ ਨੇ ਆਓ ਤੁਹਾਨੂੰ ਸੁਣਾ ਦਿੰਦੇ ਆ।
ਕੀ ਕੁਝ ਕਹਿ ਰਹੇ ਨੇ, ਸੁਣ ਲੈਂਦੇ ਹਾਂ।
ਸੈੱਟ ਨੇ, ਓਕੇ ਆ, ਛੱਡ ਦੋ ਮਾਈਕ ਜੀ ਵਾਲਾ। ਓ ਯਾਰ ਭਾਜੀ ਨਾਲ
ਕਲੇਰ ਸਾਹਿਬ, ਕੀ ਕੁਝ ਰਿਹਾ, ਕੀ ਗੱਲਬਾਤ ਹੋਈ ਹੈ ਸਰਦਾਰ
ਮਾਈਕ ਨੀਚੇ ਕਰ ਲੋ,
ਦੱਸ
ਮਾਈਕ ਕਰ ਦਿਓ ਆ, ਮਾਈਕ ਥੱਲੇ ਕਰ ਲਓ ਯਾਰ ਮਾੜਾ ਮਾੜਾ।
ਦੇਖੋ, ਸਭ ਤੋਂ ਪਹਿਲਾਂ ਤਾਂ ਸਰਦਾਰ ਬਿਕਰਮ ਸਿੰਘ ਮਜੀਠੀਆ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਉਹਨਾਂ ਨੇ ਦੁਬਾਰਾ ਇਹ ਗੱਲ ਦੁਹਰਾਈ ਹੈ ਕਿ ਪੰਜਾਬ ਦੇ ਮੁੱਦਿਆਂ ਤੇ ਬੇਬਾਕੀ ਦੇ ਨਾਲ ਇਸੇ ਤਰੀਕੇ ਲੜਾਈ ਜਾਰੀ ਰਹੂਗੀ। ਸਰਕਾਰਾਂ ਤੋਂ ਜਿੰਨਾ ਜ਼ੋਰ ਲੱਗਦਾ ਸਰਕਾਰਾਂ ਆਪਣਾ ਜ਼ੋਰ ਲਗਾ ਲੈਣ, ਕਿਉਂਕਿ ਇਹ ਜਿਹੜੇ ਝੂਠੇ ਪਰਚੇ ਨੇ ਇਹ ਸੱਚ ਦੀ ਆਵਾਜ਼ ਨੂੰ ਨਹੀਂ ਦਬਾ ਸਕਦੇ। ਔਰ ਮੈਂ ਦੁਬਾਰਾ ਤੁਹਾਡੇ ਸਾਰਿਆਂ ਨਾਲ ਇਹ ਗੱਲ ਦੱਸਣੀ ਚਾਹੁੰਦਾ ਕਿ ਜਿਹੜਾ ਅੱਜ ਇੱਕ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਜਿਹੜਾ ਮੁਕੱਦਮਾ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਦਰਜ ਕੀਤਾ ਗਿਆ, ਔਰ ਸਰਕਾਰ ਦਾ ਝੂਠ ਦੇਖੋ, ਸਰਕਾਰ ਕਹਿੰਦੀ ਜੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਇਹ ਕਾਰਵਾਈ ਹੈ। ਮਤਲਬ ਪਰਚਾ ਦੇ ਰਹੇ ਹੋ ਤੁਸੀਂ ਆਮਦਨ ਤੋਂ ਵੱਧ ਜਾਇਦਾਦ ਦਾ ਤੇ ਗੱਲਾਂ ਕਰ ਰਹੇ ਹੋ ਯੁੱਧ ਨਸ਼ਿਆਂ ਵਿਰੁੱਧ ਦੀਆਂ। ਔਰ ਇਹ ਉਹੀ ਰਿਪੋਰਟ ਹੈ, ਮੈਂ ਮੁੱਖ ਮੰਤਰੀ ਪੰਜਾਬ ਨੂੰ ਦੱਸਣੀ ਚਾਹੁੰਦਾ ਤੇ ਵਿਜੀਲੈਂਸ ਦੇ ਅਫਸਰਾਂ ਨੂੰ ਦੱਸਣੀ ਚਾਹੁੰਦਾ ਕਿ ਜਿਹਦੇ ਤੁਸੀਂ ਬਿਨਾਂ ਤੇ ਇਹ ਝੂਠਾ ਪਰਚਾ ਦਰਜ ਕੀਤਾ ਹੈ, ਇਹ ਰਿਪੋਰਟ ਤਾਂ ਸੁਪਰੀਮ ਕੋਰਟ ਨੇ ਖਾਰਜ ਕਰਤੀ ਸੀ।
ਇੱਕ ਖਾਰਜ ਕੀਤੀ ਹੋਈ ਰਿਪੋਰਟ ਨੂੰ ਤੁਸੀਂ ਲੈ ਕੇ, ਉਹ ਕੱਲ ਰਾਤ ਤੁਹਾਨੂੰ 10:40 ਮਿੰਟ ਤੇ ਮਿਲੀ ਹੈ ਤੇ ਸਵੇਰੇ 4:40 ਤੇ ਤੁਸੀਂ ਡਿਸਪ੍ਰੋਪੋਰਸ਼ਨੇਟ ਅਸੈਟ ਦਾ ਪਰਚਾ ਬਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਦਰਜ ਕਰਤਾ। ਉਹਦਾ ਸਿੱਧਾ ਸਿੱਧਾ ਕਾਰਨ ਇਹ ਹੈ ਕਿ ਬਿਕਰਮ ਮਜੀਠੀਆ bhagwant mann ਸਾਹਿਬ ਦੇ ਖਿਲਾਫ ਬੋਲਦੇ ਨੇ, ਸਰਕਾਰ ਦੀ ਨੀਤੀਆਂ ਦੇ ਖਿਲਾਫ ਬੋਲਦੇ ਨੇ। ਹਲੇ ਕੁਝ ਦਿਨ ਪਹਿਲਾਂ ਫੇਰ ਭਗਵੰਤ ਮਾਨ ਸਾਹਿਬ ਦੇ ਸਿਹਤ ਬਾਰੇ ਜੇ ਕੋਈ ਗੱਲ ਕੀਤੀ ਸੀ, ਮੈਨੂੰ ਲੱਗਦਾ ਹੈ ਉਹਦਾ ਵੀ ਇੱਕ ਕਾਰਨ ਮੁੱਖ ਮੰਤਰੀ ਸਾਹਿਬ ਦਿਲ ਨੂੰ ਲਾ ਕੇ ਕਿਤੇ ਬਣਾ ਲਿਆ। ਸੋ ਇਹ ਜਿਹੇ ਜਿਹੜੇ ਝੂਠੇ ਪਰਚੇ ਨੇ, ਮੈਂ ਕਹੂੰਗਾ ਕਿ ਪਹਿਲਾਂ ਲੋਕਾਂ ਨੂੰ ਗੁੰਮਰਾਹ ਕਰਨਾ ਬੰਦ ਕਰੋ। ਜੇ ਤੁਸੀਂ ਇੱਕ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦਿੱਤਾ ਹੈ, ਤਾਂ ਲੋਕਾਂ ਨੂੰ ਦੱਸੋ ਕਿ ਅਸੀਂ ਆਮਦਨ ਤੋਂ ਵੱਧ ਜਾਇਦਾਦ ਦਾ ਦਿੱਤਾ, ਕਿਉਂਕਿ ਹਰ ਇੱਕ ਪੁਲਿਸ ਦਾ ਡਿਪਾਰਟਮੈਂਟ ਵੱਖਰਾ ਹੈ। ਇਹ ਜਿੱਥੇ ਅਸੀਂ ਅੱਜ ਖੜੇ ਹਾਂ, ਇਹ ਵਿਜੀਲੈਂਸ ਦਾ ਡਿਪਾਰਟਮੈਂਟ ਹੈ, ਇਹਦਾ ਕੰਮ ਹੈ ਆਮਦਨ ਤੋਂ ਵੱਧ ਜਾਇਦਾਦ। ਜਿਹੜਾ ਨਾਰਕੋਟਿਕਸ ਆ, ਉਹ ਵਿੰਗ ਤੁਹਾਡਾ ਡਿਫਰੈਂਟ ਹੈ, ਜਿਹਦੇ 'ਚ ਤੁਸੀਂ ਅੱਜ ਤੱਕ ਚਲਾਨ ਨਹੀਂ ਪੇਸ਼ ਕਰ ਸਕੇ। ਔਰ ਅੱਜ ਦਾ ਝੂਠਾ ਪਰਚਾ ਦੇ ਕੇ ਸਰਕਾਰ ਨੇ ਇਹ ਹਾਰ ਕਬੂਲ ਕਰ ਲਈ ਹੈ ਕਿ ਨਸ਼ਿਆਂ ਦੇ ਕੇਸ ਦੇ ਵਿੱਚ ਸਰਕਾਰ ਮੂਧੇ ਮੂੰਹ ਡਿੱਗੀ ਹੈ, ਸਰਕਾਰ ਕੋਲੇ ਨਸ਼ਿਆਂ ਦੇ ਵਿੱਚ ਕੋਈ ਸਬੂਤ ਨਹੀਂ ਹੈ। ਤੇ ਹੁਣ ਉਹ ਜਿਹੜੀ ਸੁਪਰੀਮ ਕੋਰਟ ਤੋਂ ਇੱਕ ਖਾਰਿਜ ਰਿਪੋਰਟ ਹੈ, ਜਿਹਦੀ ਬਿਨਾ ਤੇ ਮਜੀਠੀਆ ਸਾਹਿਬ ਦੀ ਜ਼ਮਾਨਤ ਦੀ ਐਪਲੀਕੇਸ਼ਨ ਖਾਰਜ ਕਰਾਉਣ ਦੇ ਲਈ ਸੁਪਰੀਮ ਕੋਰਟ ਸਰਕਾਰ ਗਈ ਸੀ, ਇਹ ਰਿਪੋਰਟ ਉੱਥੇ ਰੱਖੀ ਗਈ ਸੀ ਤੇ ਸੁਪਰੀਮ ਕੋਰਟ ਨੇ ਰਿਪੋਰਟ ਨੂੰ ਖਾਰਜ ਕਰਤਾ ਸੀ, ਨਕਾਰਤਾ ਸੀ। ਤੇ ਹੁਣ ਦੇਖੋ, ਸੁਪਰੀਮ ਕੋਰਟ ਦੇ ਆਰਡਰ ਦੇ ਉੱਪਰ ਦੀ ਭਗਵੰਤ ਮਾਨ ਸਾਹਿਬ ਆਪਦੇ ਆਰਡਰ ਚਲਾ ਰਹੇ ਨੇ। ਉਹਦੇ ਲਈ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦਿੱਤਾ, ਜਿਹਦੇ ਤੇ ਸੁਪਰੀਮ ਕੋਰਟ ਬੜੀ ਕਲੀਅਰ ਹੈ ਕਿ ਜੇ ਆਮਦਨ ਤੋਂ ਵੱਧ ਜਾਇਦਾਦ ਦਾ ਕਿਸੇ ਤੇ ਪਰਚਾ ਦੇਣਾ ਹੈ ਤਾਂ ਉਹਨੂੰ ਰਿਟਨ ਕੁਐਸਚਨੇਅਰ ਦੇਣਾ ਪਊਗਾ, ਉਹਨੂੰ ਪੁੱਛਣਾ ਪਊਗਾ ਕਿ ਭਾਈ ਆਹ ਤੇਰੀ ਆਮਦਨ ਆ, ਤੇਰੀ ਜਾਇਦਾਦ ਹੈ, ਜਿਹੜਾ ਫਰਕ ਹੈ ਉਹਦੇ ਬਾਰੇ ਜਵਾਬ ਦੇ। ਉਹਦਾ ਜਵਾਬ ਕੋਈ ਲਿਆ ਨਹੀਂ ਤੇ ਸਿੱਧਾ ਪਰਚਾ ਦਰਜ ਕਰਤਾ। ਸੋ ਇਹ ਹਨੇਰਗਰਦੀ ਸਰਕਾਰ ਦੀ, ਇਹਦੇ ਵਿਰੁੱਧ ਸ਼੍ਰੋਮਣੀ akali dal ਦੀ ਲੜਾਈ ਜਾਰੀ ਰਹੂਗੀ। ਮਜੀਠੀਆ ਸਾਹਿਬ ਪੂਰਨ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਲੋਕਾਂ ਦੇ ਵਚਨਬੱਧ ਨੇ, ਲੋਕਾਂ ਦੇ ਮੁੱਦਿਆਂ ਦੀ ਲੜਾਈ ਲੜਨ ਲਈ ਉਹ ਵਚਨਬੱਧ।
ਕਦੋਂ ਕੋਰਟ ਦੇ ਵਿੱਚ ਪੇਸ਼ ਕਰ ਰਹੇ, ਕੋਈ ਜਾਣਕਾਰੀ ਦਿੱਤੀ ਹੈ ਜੀ ਇਹਨਾਂ ਨੇ?
ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਜੀ ਕਿ ਕਦੋਂ ਪੇਸ਼ ਕਰਨਾ। ਹਲੇ ਵੀ ਉਹ ਕਹਿ ਰਹੇ ਨੇ ਕਿ ਸਾਡੀ ਕਾਰਵਾਈ ਜਾਰੀ ਹੈ, ਜਦੋਂ ਕਾਰਵਾਈ ਸਾਡੀ ਪੂਰੀ ਹੋ ਜੂਗੀ ਉਸ ਤੋਂ ਬਾਅਦ ਅਸੀਂ ਕੋਰਟ 'ਚ ਪੇਸ਼ ਕਰਾਂਗੇ। ਸੋ ਬਿਲਕੁਲ ਵੀ ਪੁਲਿਸ ਵੱਲੋਂ ਕੁਝ ਨਹੀਂ ਦੱਸਿਆ ਗਿਆ ਕਿ ਕਦੋਂ ਪੇਸ਼ ਕੀਤਾ ਜਾਵੇ।
ਤੁਹਾਡੀ ਤਰਫੋਂ ਕੋਈ ਬੇਲ ਜਿਹੜੀ ਹੈ ਅਪਲਾਈ ਕੀਤੀ ਜਾ ਰਹੀ ਹੈ ਇਸ ਗ੍ਰਿਫਤਾਰੀ ਦੇ ਅਗੇਂਸਟ?
ਦੇਖੋ, ਹਰ ਇੱਕ ਚੀਜ਼ ਦਾ ਪ੍ਰੋਸੀਜਰ ਹੈ। ਹਲੇ ਉਹਨਾਂ ਦੀ ਫਾਰਮਲ ਅਰੈਸਟ ਇਹਨਾਂ ਨੇ ਅੱਜ ਸਵੇਰ ਪਾਈ ਹੈ। ਇਹ ਤੋਂ ਬਾਅਦ ਜਦੋਂ ਕੋਰਟ 'ਚ ਪੇਸ਼ ਕਰਨਗੇ, ਬਾਕੀ ਪ੍ਰੋਸੀਜਰ ਉਸ ਤੋਂ ਬਾਅਦ।
ਠੀਕ ਹੈ, ਆਣਾ ਜਰਾ ਗੁਰਸਾਹਿਬ ਇੱਕ।